ਆਪਣੇ ਲਵੇ ਰਾਜਵੀਰ ਕੌਰ ਖੜੀ ਹੈ, ਜਿਹਤੇ ਇੱਕ ਭਰਾ ਨੇ ਦੋਸ਼ ਲਾਏ ਸੀਗੇ ਵੀ ਮੇਰੀ ਭੈਣ ਤੇ ਮੇਰੀ ਮਾਂ-ਬਾਪ ਆ ਕੇ ਮੇਰੀਆਂ ਅੱਖਾਂ 'ਚ ਮਿਰਚਾਂ ਤੇ ਮੇਰੇ ਘਰ ਵਾਲੀ ਦੇ ਪਾ ਕੇ ਸਾਨੂੰ ਕੁੱਟ ਕੇ ਚਲੇ ਗਏ।
ਨੇਫੇ 'ਚ ਮਿਰਚਾਂ ਲਈ ਆ ਪਾ ਕੇ।
ਨੇਫੇ 'ਚ ਮਿਰਚਾਂ?
ਹਾਂਜੀ, ਨੇਫੇ 'ਚ ਮਿਰਚਾਂ ਮੇਰੇ ਪਾ ਕੇ ਮੇਰੀ ਕੁੱਟਮਾਰ ਕਰਕੇ ਗਈ ਆ ਜੀ।
ਅੱਖਾਂ ਲਾਲ ਮਿਰਚਾਂ?
ਹਾਂਜੀ, ਲਾਲ ਮਿਰਚਾਂ ਜੀ।
ਸਾਡੀ ਦੋਹਾਂ ਦੇ ਅੱਖਾਂ 'ਚ ਪਾਈਆਂ ਵੀਰ ਜੀ।
ਮੇਰੀ ਭੈਣ ਜੀ।
ਕੀ ਮਸਲਾ ਸੀ ਜੋ ਤੁਹਾਡੇ ਤੇ ਦੋਸ਼ ਲਾਏ ਨੇ ਵੀ ਅੱਖਾਂ 'ਚ ਮਿਰਚਾਂ ਪਾ ਗਈ ਮੇਰੀ ਭੈਣ?
ਜਦੋਂ ਪਹਿਲਾਂ ਪਿੰਡਾਂ ਦੇ ਵਿੱਚ ਸਰਪੰਚ ਫੈਸਲੇ ਕਰਦੇ ਸੀ, ਨਾ ਕੋਈ ਥਾਣੇ ਜਾਂਦਾ ਸੀ ਤੇ ਨਾ ਕਿਸੇ ਦੀ ਧੀ ਭੈਣ ਦਾ ਤਲਾਕ ਹੁੰਦਾ ਸੀ। ਜਦੋਂ ਘਰ ਕੱਚੇ ਸੀ, ਲੋਕ ਸੱਚੇ ਸੀ। ਮੰਨ ਲਓ ਕੋਈ ਧਾਗਾ ਵੀ ਆ ਕੇ ਬੰਨ੍ਹ ਦਿੰਦਾ ਸੀਗਾ, ਉਹਦੇ ਵੀ ਰਿਸ਼ਤੇ ਨਿਭਦੇ ਸੀ। ਹੁਣ ਅੱਜ ਕੱਲ ਲੋਕ ਆ ਮੋਬਾਈਲਾਂ 'ਚ ਵੇਖਦੇ ਆ। ਗੱਲ ਕਰੀਏ, ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਤੁਹਾਡੇ ਕੈਮਰੇ ਰਾਹੀਂ, ਇੱਥੇ ਜਿਹੜਾ ਇਨਸਾਫ ਆ ਪੂਰਾ ਠੋਕ ਕੇ ਕੀਤਾ ਜਾਂਦਾ ਹੈ।
ਤੁਹਾਡੇ ਪੋਤੇ ਦੇ ਤੁਹਾਡਾ ਪੁੱਤ ਸੰਗਲ ਲਾਉਂਦਾ ਹੈ?
ਹਾਂ।
ਆਹ ਪਿੰਡ ਕਿਉਂ ਛੱਡਣਾ ਪਿਆ ਤੁਹਾਨੂੰ ਉਪਲੀ?
ਪਿੰਡ ਡਾਂਗਾਂ ਤੋਂ ਡਰਦੇ ਜੀ, ਰੱਬ ਨੇੜੇ।
ਬਾਰਾਂ ਸਾਲ ਹੋ ਗਏ ਜੀ, ਨਾ ਇਹਦੀ ਸਿਹਤ
ਰਾਤ ਨੂੰ ਗਿਆਰਾਂ ਵਜੇ ਗਿਆ, ਤੁਰ ਕੇ ਗਿਆ।
ਮੇਰੀ ਮਾਂ, ਮੇਰਾ ਬਾਪ, ਇੱਕ ਮੇਰੀ ਮਾਸੀ ਹੈ ਜੀ। ਨੇਫੇ 'ਚ ਮਿਰਚਾਂ ਲਈ ਆ ਪਾ ਕੇ।
ਤੁਹਾਡੇ ਵੀ ਅੱਖਾਂ 'ਚ ਮਿਰਚਾਂ ਪਾਈਆਂ?
ਹਾਂਜੀ, ਮਿਰਚਾਂ ਲੈ ਕੇ ਆਏ।
ਅੱਛਾ, ਪਾਈਆਂ ਕਿਹਨੇ ਦੀਆਂ ਮੇਨ?
ਮੇਰੀ ਨਣਦ ਨੇ ਤੇ ਇੱਕ ਇਹਦੀ ਮਾਸੀ ਨੇ। ਸਾਡਾ ਪਿੰਡ ਗਵਾਹ, ਸਾਡੀ ਚਾਹੇ ਗੱਬੀ ਹੀ ਤੋਂ ਪੁੱਛ ਲੈ, ਜਿਨ੍ਹਾਂ ਦੇ ਸਾਹਮਣੇ ਮਿਰਚਾਂ ਪਾ ਕੇ ਸਾਨੂੰ ਕੁੱਟ ਕੇ ਗਈਆਂ ਨੇਗੀਆਂ ਉਹ।
ਕੁੱਟਮਾਰ ਕਰਦਾ ਆਪਦੇ ਮੁੰਡੇ ਦੀ, ਸੰਗਲ ਤੱਕ ਵੀ ਉਹਦੇ ਲਾ ਕੇ ਰੱਖੇ ਨੇ ਉਹਨੇ ਅੱਠ ਦਿਨ। ਇੱਕ ਰੋਟੀ ਤੇ ਰੱਖਿਆ ਉਸ ਮਾਂ ਨੇ, ਇੱਕ ਰੋਟੀ ਇੱਕ ਟਾਈਮ ਦਿੰਦੀ ਹੁੰਦੀ ਸੀ।
ਆਪਦੇ ਬੱਚੇ ਦੇ ਸੰਗਲ?
ਹਾਂਜੀ ਹਾਂਜੀ ਹਾਂਜੀ। ਜਿਹੜੀਆਂ ਪਾਥੀਆਂ ਮੇਰੀ ਮਾਂ ਦੀਆਂ ਪੱਥੀਆਂ ਹੁੰਦੀਆਂ ਨੇ, ਉਹ ਵੇਚ ਕੇ ਸ਼ਰਾਬ ਪੀਤੀ ਹੈ। ਉਹਨੇ ਮੈਨੂੰ ਇਹ ਧਮਕੀ ਦਿੱਤੀ ਮੇਰੀ ਭਰਜਾਈ ਨੇ, ਕਹਿੰਦੀ ਤੇਰੇ ਪੁੱਤ ਨੂੰ ਜਿਉਂਦਾ ਨਹੀਂ ਛੱਡਦੇ। ਮੈਂ ਕਿਹਾ ਕੋਈ ਨਾ, ਮੇਰਾ ਪੁੱਤ ਹਿੱਸਾ ਬਾਹੂਗਾ। ਮੈਂ ਮੁੱਕਰਦੀ ਨਹੀਂ ਹੈਗੀ, ਜੋ ਗੱਲ ਹੋਈ ਹੈਗੀ।
ਗੁੱਸੇ 'ਚ ਕਿਹਾ?
ਗੁੱਸੇ 'ਚ ਕਿਹਾ। ਮੈਂ ਇਹ, ਅਮ, ਕਹਿ ਰਹੀ ਹਾਂ, ਹੁਣ ਵੀਡੀਓ ਕਹਿ ਰਹੀ ਹਾਂਗੀ, ਜੇ ਮੈਨੂੰ ਕੌਲੀ ਦੀ ਵੀ ਲੋੜ ਹੋਵੇ ਮੇਰੀ ਗਰਦਨ ਲਾ ਦਿਓ।
ਅੱਛਾ, ਤੁਸੀਂ ਯਾਨੀ ਕਿ ਭਾਈ ਦੇ ਹਿੱਸੇ ਚੋਂ ਕੁਝ ਨਹੀਂ ਲੈਂਦੇ?
ਨਹੀਂ, ਅਸੀਂ ਕੁਛ ਕੁਛ ਨਹੀਂ ਲੈਣਾ ਜੀ ਅਸੀਂ ਨੇ ਤਾਂ।
ਭਤੀਜੇ ਦੇ ਚੋਂ?
ਜੇ ਉਹ ਇਹ ਕਹਿੰਦਾਗਾ ਅਸੀਂ ਉਪਲੀ ਦਾ ਅੱਡਾ ਵੀ ਭੁੱਲ ਜਾਂਗੇ, ਅਸੀਂ ਇਹ ਕਹਿ ਦਾਂਗੇ ਵੀ ਸਾਡੇ ਕੁਛ ਹੈ ਹੀ ਨਹੀਂਗਾ, ਉਪਲੀ ਨਾਲ ਪਿਓ ਮਾਂ ਬਾਪ ਦੇ ਨਾਲੇ ਮਰ ਗਈ ਜੀ।